ਕਿੰਨੀ ਉਮਰ ਹੈ ਬੇਬੇ?
ਉਮਰ ਤੇ
ਹਾਂਜੀ,
80 ਸਾਲ ਤੋਂ ਉੱਤੇ ਹੀ ਹੋ ਗਈ।
ਅੱਛਾ, ਤੁਸੀਂ ਆਏ ਹੋ, ਕੀ ਸੋਚ ਕੇ ਆਏ ਹੋ?
ਹਾਂਜੀ। ਇਹੀ ਸੋਚਿਆ ਵੀ ਭਲਾ ਹੋ ਜਾ ਦੁਨੀਆ ਦਾ।
ਹੂੰ
ਗੁਰਜੀਤ ਸਿੰਘ ਵਿਚਾਰਾ ਉੱਧਰ ਜਾ ਥੱਲੇ ਬਹੁਤ ਚਿਰਾਂ ਤੋਂ ਬੈਠਾ ਹੈ, ਠੀਕ ਹੈ ਨਾ।
ਹਾਂ। ਮਾਤਾ ਜੀ, ਤੁਸੀਂ ਆ ਗਏ, ਨੌਜਵਾਨ ਬਹੁਤ ਸਾਰੇ ਜਿਹੜੇ ਸਾਡੇ ਪੰਥਕ ਆਗੂ ਨੇ ਉਹ ਤਾਂ ਆ ਨਹੀਂ ਰਹੇ ਜੀ, ਤੁਸੀਂ ਇੰਨੀ ਉਮਰ ਹੋ ਗਈ ਫੇਰ ਵੀ ਆਏ ਹੋ।
ਚਲੋ ਜੀ, ਸਾਨੂੰ ਬਹੁਤ ਗੁਰੂ ਨਾਲ ਪਿਆਰ ਹੈ ਤੇ ਅਸੀਂ ਆਨੇ ਆ ਵੀ ਭਲਾ ਹੀ ਹੋਵੇ ਸਰਬੱਤ ਦਾ।
ਹੂੰ ਪ੍ਰਚਾਰਕ ਨੇ ਉਹ ਕਹਿੰਦੇ ਅਸੀਂ ਗੁਰੂ ਦੇ ਜਿਹੜੇ ਵਜ਼ੀਰ ਆ, ਗੁਰੂ ਲਈ ਅਸੀਂ ਹਰ ਟਾਈਮ ਉਹਦੇ ਤਾਬਿਆਂ 'ਚ ਰਹਿੰਦੇ ਆ, ਉਹਨਾਂ ਨੂੰ ਪਿਆਰ ਨਹੀਂ ਬੇਬੇ, ਫਿਰ ਉਹ ਕਿਉਂ ਨਹੀਂ ਆ ਰਹੇ?
ਕੀ ਪਤਾ ਹੁਣ ਉਹਨਾਂ ਨੂੰ, ਉਹਨਾਂ ਨੂੰ ਪਿਆਰ ਹੀ ਨਹੀਂ ਹੈਗਾ ਦਿਲੋਂ।
ਹੂੰ
ਉਹ ਉੱਤੋਂ ਉੱਤੋਂ ਤਨਖਾਹਾਂ ਲੈਣ ਦਾ ਉਹਨਾਂ ਨੂੰ ਚਾਅ ਚੜ੍ਹਿਆ ਤੇ ਗੱਲਬਾਤ ਕੋਈ ਕਰਦੇ ਨਹੀਂ ਰੱਬ ਦੀ।
ਹੂੰ
ਉਹ
ਮੇਰੇ ਮਾਤਾ ਜੀ ਨੇ ਸਤਿਕਾਰਯੋਗ, ਇਹਨਾਂ ਬਜ਼ੁਰਗਾਂ ਦੀ ਜਿੱਥੇ ਕਿ 80 85 ਸਾਲ ਤੋਂ ਉੱਪਰ ਉਮਰ ਹੈ, ਇਹਨਾਂ ਨੇ ਘਰੇ ਆਰਾਮ ਕਰਨਾ ਸੀ, ਸੁੱਖ ਸ਼ਾਂਤੀ ਨਾਲ ਬਹਿਣਾ ਸੀ, ਤੇ ਇਹਨਾਂ ਦੇ ਅੱਜ ਹਿਰਦੇ ਇੰਨੇ ਵਲੂੰਧਰੇ ਹੋਏ ਨੇ ਤੇ ਲਗਾਤਾਰ ਘੋਰ ਬੇਅਦਬੀਆਂ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ, ਜਿਨ੍ਹਾਂ ਨੂੰ ਅਸੀਂ ਸਭ ਕੁਝ ਮੰਨਦੇ ਹਾਂ, ਸਾਰੀਆਂ ਖੁਸ਼ੀਆਂ ਪਾਤਸ਼ਾਹ ਜੀ ਤੋਂ ਲੈਂਦੇ ਹਾਂ, ਪਰ ਉਹਨਾਂ ਦੇ ਵਾਸਤੇ ਕੋਈ ਸਖਤ ਕਾਨੂੰਨ ਅੱਜ ਤੱਕ ਨਹੀਂ ਬਣਾਇਆ ਗਿਆ। ਸਗੋਂ ਸਾਨੂੰ ਵੱਡੇ ਵੱਡੇ ਚੈਲੰਜ ਕੀਤੇ ਜਾਂਦੇ, 2 ਮਹੀਨੇ 'ਚ ਅਗਲਾ ਬਾਹਰ ਆ ਜਾਂਦਾ ਹੈ ਬੇਅਦਬੀ ਕਰਕੇ। ਕੌਡੀ ਜਿੰਨੇ ਬੰਦੇ ਨੇ ਜਿਹੜੇ ਕੌਡੀ ਜਿੰਨੀਆਂ ਸਰਕਾਰਾਂ ਸਾਡੇ ਸਾਹਮਣੇ, ਜਿਨ੍ਹਾਂ ਦੇ ਸਾਡਾ ਅਕਾਲ ਤਖਤ ਸਾਹਿਬ ਹੋਵੇ, ਸਭ ਕੁਝ ਸਾਡਾ ਹੁਕਮ ਚੱਲਦਾ ਹੋਵੇ, ਤੇ ਸਾਡੇ ਪਾਤਸ਼ਾਹ ਨੇ ਇੰਨੀਆਂ ਸਾਨੂੰ ਵਡਿਆਈਆਂ ਦਿੱਤੀਆਂ ਹੋਣ, ਪਰ ਅਸੀਂ ਤਾਂ ਤਾਂ ਤੇ ਖੇਰੂ ਖੇਰੂ ਹੋ ਕੇ ਤਾਂ ਹੀ ਠੋਕਰਾਂ ਖਾ ਰਹੇ ਹਾਂ, ਤਾਂ ਹੀ ਸਰਕਾਰਾਂ ਦੀਆਂ ਮਿੰਨਤਾਂ ਕਰ ਰਹੇ ਹਾਂ। ਚੜ੍ਹਦੀ ਕਲਾ ਨਾਲ ਸਰਕਾਰਾਂ ਦੀ ਕੀ ਔਕਾਤ ਹੈ? ਸਾਰਾ ਸਰਕਾਰਾਂ ਸਾਡੇ ਕਰਕੇ ਨੇ। ਜਿਹੜੇ ਆਮ ਸੀ ਉਹਨਾਂ ਨੂੰ ਅਸੀਂ ਖਾਸ ਬਣਾਇਆ। ਅਸੀਂ ਆਮ ਖਾਸ ਨੂੰ 1 ਮਿੰਟ 'ਚ ਆਮ ਬਣਾ ਸਕਦੇ ਹਾਂ, ਉਹਨਾਂ ਨੂੰ ਥੱਲੇ ਲਾ ਸਕਦੇ ਹਾਂ, ਜੇ ਸਾਡੇ 'ਚ ਤਾਕਤ ਹੋਵੇ, ਸਾਡੀ ਇਕੱਤਰਤਾ ਹੋਵੇ। ਪਈ ਹੈ ਸਾਨੂੰ ਸਾਡੀਆਂ ਚੌਧਰਾਂ ਸਾਨੂੰ ਮਾਰ ਲਿਆ ਸਾਡੀਆਂ ਪ੍ਰਧਾਨਗੀਆਂ ਨੇ, ਇਸ ਕਰਕੇ ਅਸੀਂ ਖੇਰੂ ਖੇਰੂ ਹੋ ਕੇ ਅਸੀਂ ਖੁਆਰ ਹੋ ਰਹੇ ਹਾਂ।
ਦੁਨੀਆ ਸਾਰੀ ਅੱਗੋਂ ਪਿੱਛੇ ਅੱਗੇ ਚੜ੍ਹਦੀ ਕਲਾ ਤੇ ਹੁੰਦੀ।
ਹੂੰ
ਹਾਂ, ਜੇ ਇਹਨਾਂ ਗੱਲਾਂ ਨੂੰ ਸਮਝਣ ਤੇ ਉਹ ਆਪਣੀਆਂ ਤਨਖਾਹਾਂ ਲੈਂਦੇ ਨੇ, ਅੰਦਰ ਬੈਠੇ ਨੇ ਆਰਾਮ ਨਾਲ।
ਸਮਾਣਾ ਟਾਵਰ ਮੋਰਚੇ ਤੇ ਵੱਡਾ ਇਕੱਠ ਆ ਜਿਹੜਾ ਸਰਬ ਧਰਮ ਬੇਅਦਬੀ ਰੋਕੂ ਸੰਮੇਲਨ ਆ ਜਿਹੜਾ ਹੋ ਰਿਹਾ ਏ। ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਸਟੇਜ ਲੱਗੀ ਆ, ਵੱਡੇ ਇਕੱਠ ਨੇ ਜਿਹੜੇ ਇੱਥੇ ਹੋਏ ਵੇ ਨੇ। ਸੋ ਇੱਕ ਸਾਲ ਦਾ ਸਮਾਂ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ। ਭਾਈ gurjit singh ਖਾਲਸਾ ਫੌਜੀ ਨੇ ਜਿਹੜੇ ਉਹ ਟਾਵਰ ਤੇ ਬੈਠੇ ਨੇ, ਇੱਕ ਬਜ਼ੁਰਗ ਮਾਤਾ ਨੇ ਜਿਹੜੇ ਉਹ ਵੀ ਪਹੁੰਚੇ ਨੇ, ਗੱਲ ਕਰਦੇ ਆ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਹਰਬੰਸ ਕੌਰ।
ਕਿੱਥੋਂ ਆਏ ਹੋ ਜੀ?
ਕਾਕੜੇ ਤੋਂ, ਭਵਾਨੀਗੜ੍ਹ ਕੋਲ।
ਕਾਕੜੇ ਤੋਂ। ਕਿੰਨੀ ਉਮਰ ਹੈ ਬੇਬੇ?
ਉਮਰ ਤੇ
ਹਾਂਜੀ,
80 ਸਾਲ ਤੋਂ ਉੱਤੇ ਹੀ ਹੋ ਗਈ।
ਅੱਛਾ, ਤੇ ਤੁਸੀਂ ਆਏ ਹੋ ਅੱਜ,
ਹਾਂਜੀ।
ਤੁਸੀਂ ਆਏ ਹੋ, ਕੀ ਸੋਚ ਕੇ ਆਏ ਹੋ?
ਇਹੀ ਸੋਚਿਆ ਵੀ ਭਲਾ ਹੋ ਜਾ ਦੁਨੀਆ ਦਾ, gurjit singh ਵਿਚਾਰਾ ਉੱਤਰ ਜਾ ਥੱਲੇ, ਬਹੁਤ ਚਿਰਾਂ ਤੋਂ ਬੈਠਾ ਹੈ, ਠੀਕ ਹੈ ਨਾ, ਤੇ ਲੋਕਾਂ ਦੇ ਭਲੇ ਵਾਸਤੇ ਹੀ ਬੈਠਾ ਹੈ।
ਹੂੰ ਹਾਂ ਹੂੰ ਹਾਂ
ਹਾਂ, ਦਰਬਾਰ ਸਾਹਿਬ ਦੀਆਂ ਨਿੰਦਿਆ ਚੁਗਲੀਆਂ ਹੋ ਗਈਆਂ, ਬੇਅਦਬੀਆਂ ਹੋ ਗਈਆਂ।
ਹੂੰ ਹੂੰ ਮਾਤਾ ਜੀ, ਤੁਸੀਂ ਆ ਗਏ, ਨੌਜਵਾਨ ਬਹੁਤ ਸਾਰੇ ਜਿਹੜੇ ਸਾਡੇ ਪੰਥਕ ਆਗੂ ਨੇ ਉਹ ਤਾਂ ਆ ਨਹੀਂ ਰਹੇ ਜੀ, ਤੁਸੀਂ ਇੰਨੀ ਉਮਰ ਹੋ ਗਈ ਫੇਰ ਵੀ ਆਏ ਹੋ।
ਹਾਂ, ਠੀਕ ਹੈ, ਚਲੋ ਜੀ, ਸਾਨੂੰ ਬਹੁਤ ਗੁਰੂ ਨਾਲ ਪਿਆਰ ਹੈ ਤੇ ਅਸੀਂ ਆਨੇ ਹਾਂ ਵੀ ਭਲਾ ਹੀ ਹੋਵੇ ਸਰਬੱਤ ਦਾ।
ਹੂੰ ਤੁਸੀਂ ਕਹਿੰਦੇ ਹੋ ਤੁਹਾਨੂੰ ਪਿਆਰ ਆ, ਜਿਹੜੇ ਸਾਡੇ ਸਿਰਮੌਰ ਸੰਸਥਾਵਾਂ ਨੇ ਜਾਂ ਸਾਡੇ ਪ੍ਰਚਾਰਕ ਨੇ, ਉਹ ਕਹਿੰਦੇ ਅਸੀਂ ਗੁਰੂ ਦੇ ਜਿਹੜੇ ਵਜ਼ੀਰ ਆ, ਗੁਰੂ ਲਈ ਅਸੀਂ ਹਰ ਟਾਈਮ ਉਹਦੇ ਤਾਬਿਆਂ 'ਚ ਰਹਿੰਦੇ ਆ, ਉਹਨਾਂ ਨੂੰ ਪਿਆਰ ਨਹੀਂ ਬੇਬੇ, ਫਿਰ ਉਹ ਕਿਉਂ ਨਹੀਂ ਆ ਰਹੇ?
ਹਾਂਜੀ ਹਾਂਜੀ, ਕੀ ਪਤਾ ਹੁਣ ਉਹਨਾਂ ਨੂੰ, ਉਹਨਾਂ ਨੂੰ ਪਿਆਰ ਹੀ ਨਹੀਂ ਹੈਗਾ ਦਿਲੋਂ, ਤਾਂ ਹੀ ਨਹੀਂ ਨਾ ਆਉਂਦੇ।
ਹੂੰ ਹਾਂ ਹੂੰ
ਜੇ ਪਿਆਰ ਹੋਵੇ ਤਾਂ ਹੀ ਆਉਣ।
ਹੂੰ
ਉਹ ਉੱਤੋਂ ਉੱਤੋਂ ਤਨਖਾਹਾਂ ਲੈਣ ਦਾ ਉਹਨਾਂ ਨੂੰ ਚਾਅ ਚੜ੍ਹਿਆ ਤੇ ਗੱਲਬਾਤ ਕੋਈ ਕਰਦੇ ਨਹੀਂ ਰੱਬ ਦੀ ਉਹ, ਠੀਕ ਹੈ ਨਾ।
ਹੂੰ ਕਿ ਕੋਈ ਸਰਕਾਰਾਂ ਤੋਂ ਡਰ ਲੱਗਦਾ ਉਹਨਾਂ ਨੂੰ?
ਉਂਝ ਸਰਕਾਰਾਂ ਤੋਂ ਡਰ ਲੱਗਦਾ ਹੋਣਾ ਤਾਂ ਹੀ ਬੈਠੇ ਨੇ ਅੰਦਰ ਲੁੱਕ ਕੇ, ਤਾਂ ਹੀ ਸਰਕਾਰਾਂ ਤੋਂ ਡਰ ਲੱਗਦਾ ਹੋਣਾ, ਤਾਂ ਹੀ ਸਰਕਾਰਾਂ ਤੋਂ ਲੁੱਕ ਕੇ ਅੰਦਰ ਬੈਠੇ ਨੇ।
ਹਾਂ ਹੂੰ ਕਿ ਉਹਨਾਂ ਨੂੰ ਲੱਗਦਾ ਬਈ ਇਕੱਲਾ ਗੁਰੂ ਗ੍ਰੰਥ ਸਾਹਿਬ ਜਾਂ ਇਹ ਮਸਲਾ ਭਾਈ ਗੁਰਜੀਤ ਸਿੰਘ ਦਾ ਹੀ ਹੈ?
ਹਾਂ ਆ, ਇਹ ਸਾਰੀ ਦੁਨੀਆ ਦਾ ਜੀ, ਸਾਰੇ ਲੋਕਾਂ ਵਾਸਤੇ ਬੈਠਾ ਗੁਰਜੀਤ ਸਿੰਘ ਵਿਚਾਰਾ, ਉਹ ਇਕੱਲਾ ਉਹਨੇ ਕੀ ਕੋਈ ਬਣਾਇਆ ਹੈ?
ਹੂੰ ਹੂੰ
ਹੈਂ, ਮਹਾਰਾਜ ਨੇ ਜਦੋਂ ਚਾਰ ਵਾਰੇ ਸਨ, ਸਾਰਾ ਸਰਬੰਸ ਵਾਰ ਛੱਡਿਆ ਗੁਰੂ ਗੋਬਿੰਦ ਸਿੰਘ ਨੇ, ਉਹਦੇ ਤੋਂ ਹਵਾ ਨਿਕਲ ਜਾਂਦੀਆਂ ਸਾਡੀਆਂ ਜਦੋਂ ਗੱਲਾਂ ਕਰੀਦੀਆਂ ਨੇ ਵੀ ਇੰਨਾ ਦੁੱਖ ਤੂੰ ਦੁਨੀਆ ਵਾਸਤੇ ਸਹਾਰਿਆ, ਤੇਰਾ ਕੋਈ ਸਾਰੀ ਉਮਰ ਕਰਜ਼ਾ ਨਹੀਂ ਲਾਹ ਸਕਦਾ।
ਹੂੰ
ਮੈਂ ਨਹੀਂ ਆ ਰੋਜ਼ ਮਹਾਰਾਜ ਤੇਰਾ ਕੋਈ ਕਰਜ਼ਾ ਨਹੀਂ ਸਾਰੀ ਉਮਰ ਲਾਹ ਸਕਦਾ ਹੈਂ, ਜਿਹੜੇ ਤੂੰ ਦੁੱਖ ਸਾਡੇ ਵਾਸਤੇ ਕਰੇ ਨਹੀਂ ਤੇ ਤੈਨੂੰ ਕੋਈ ਜਾਣਦਾ ਹੀ ਨਹੀਂ, ਉਹਨਾਂ ਗੱਲਾਂ ਤੋਂ ਲੋਕੀ ਭੁੱਲੇ ਬੈਠੇ ਨੇ।
ਹੂੰ ਹੂੰ ਤਾਂ ਬੇਬੇ, ਦੁਨੀਆ ਕਿਉਂ ਨਹੀਂ ਸਮਝ ਰਹੀ? ਅੱਜ ਇਕੱਠ ਰੱਖ ਲਿਆ, 1 ਸਾਲ ਹੋ ਗਿਆ ਸਿੰਘ ਨੂੰ ਬੈਠੇ ਨੂੰ, ਉਹਨਾਂ ਦੇ ਮਨਾਂ 'ਚ ਕਿਉਂ ਨਹੀਂ ਆ ਰਿਹਾ ਵੀ ਸਾਡੇ ਵਾਸਤੇ ਕੀਤਾ?
ਤਾਂ ਹੀ ਆਖਿਆ ਜੇ ਉਹ ਇਹਨਾਂ ਗੱਲਾਂ ਨੂੰ ਸਮਝਣ ਨਾ ਤੇ ਅੱਜ ਤੂੰ ਇਹ ਕੰਮ ਬਣਦਾ ਹੀ ਨਾ।
ਹੂੰ
ਦੁਨੀਆ ਸਾਰੀ ਅੱਗੋਂ ਪਿੱਛੇ ਅੱਗੇ ਚੜ੍ਹਦੀ ਕਲਾ ਤੇ ਹੁੰਦੀ।
ਹੂੰ
ਹਾਂ, ਜੇ ਇਹਨਾਂ ਗੱਲਾਂ ਨੂੰ ਸਮਝਣ ਤੇ ਉਹ ਆਪਣੀਆਂ ਤਨਖਾਹਾਂ ਲੈਂਦੇ ਨੇ, ਅੰਦਰ ਬੈਠੇ ਨੇ ਆਰਾਮ ਨਾਲ, ਉਹਨਾਂ ਨੂੰ ਕੀ ਲੋੜ ਹੈ?
ਹੂੰ
ਜਾਂ ਤੇ ਅੱਗੋਂ ਸਾਰੀ ਦੁਨੀਆ ਆਖੇ ਵੀ ਵੋਟ ਹੀ ਨਹੀਂ ਪਾਣੇ ਇਹਨਾਂ ਨੂੰ, ਠੀਕ ਹੈ ਨਾ, ਫਿਰ ਇਹਨਾਂ ਨੂੰ ਸਮਝ ਲੱਗੇਗੀ।
ਹੂੰ ਬਹੁਤ ਸਾਰੇ ਐਦਾਂ ਦੇ ਧੜੇ ਬਣ ਗਏ ਜਿਹੜੇ ਕਹਿੰਦੇ ਨੇ ਅਸੀਂ ਪੰਥਕ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਚੋਂ ਵੀ ਬਹੁਤ ਬਣ ਗਏ।
ਉਹ ਬਸ ਉੱਤੋਂ ਹੀ ਨੇ, ਉੱਤੋਂ ਉੱਤੋਂ ਹੀ ਨੇ, ਥੱਲਿਓਂ ਵਿੱਚੋਂ ਅੰਦਰੋਂ ਕੋਈ ਨਹੀਂ ਬਣਦਾ।
ਹਾਂ ਹੂੰ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਹੈਗਾ।
ਨਾ ਨਾ, ਜੇ ਧਿਆਨ ਹੋਵੇ ਤੇ ਇੰਨਾ ਮਸਲਾ ਦੂਰ ਜਾਵੇ ਨਾ, ਠੀਕ ਹੈ ਨਾ।
ਹਾਂ
ਫਿਰ ਕਾਹਨੂੰ ਇੰਨਾ ਮਸਲਾ ਦੂਰ ਜਾਏ ਜੇ ਉਹਨਾਂ ਨੂੰ ਧਿਆਨ ਹੋਵੇ ਤੇ।
ਹੂੰ
ਜੇ ਉਦੋਂ ਉਹਨਾਂ ਦੇ ਜੰਜੂ ਲੈਂਦੇ ਸਨ ਬਾਹਮਣਾਂ ਦੇ, ਤੇ ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ ਤੇ ਗੱਲ ਥੱਲੇ ਪੈ ਗਈ ਨਾ, ਥੱਲੇ ਪੈ ਗਈ ਨਾ ਗੱਲ।
ਹੂੰ
ਤੇ ਜੇ ਉਦੋਂ ਸੀਸ ਨਾ ਦਿੰਦੇ ਤੇ ਥੱਲੇ ਪੈਣੀ ਨਹੀਂ ਸੀ ਗੱਲ।
ਹੂੰ
ਇਹ ਗੱਲਾਂ ਨੇ।
ਸਰਕਾਰ ਨੂੰ ਕਿਵੇਂ ਦੇਖਦੇ ਹੋ? ਸਰਕਾਰ ਕਹਿ ਰਹੀ ਆ ਕਿ ਕਮੇਟੀ ਬਣਾਤੀ ਅਸੀਂ ਕਾਨੂੰਨ ਵਾਸਤੇ, ਕਮੇਟੀ 6 ਮਹੀਨੇ ਵਾਸਤੇ ਫੈਸਲਾ ਕਰੂਗੀ।
ਅੱਛਾ, ਕੁਛ ਨਹੀਂ ਕਰਨਾ ਸਰਕਾਰ ਨੇ, ਸਰਕਾਰ ਨੇ ਕੁਛ ਨਹੀਂ ਕਰਨਾ ਨਾ।
ਹਾਂ।
ਇਹ ਤੇ ਦੁਨੀਆ ਕਰੜੀ ਹੋ ਕੇ ਉਧਰ ਲੱਗ ਜਾਏ ਤੇ ਫਿਰ ਭਾਵੇਂ ਕੋਈ ਲੋਕਾਂ ਦਾ ਬਣ ਜਾਏ, ਨਹੀਂ ਤੇ ਕੁਛ ਨਹੀਂ ਬਣਦਾ।
ਹੂੰ
ਹਾਂ।
ਜੀ। ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵੀਰ ਸਿੰਘ ਹੈ, ਦੀਵਾਨ ਟੋਡਰਮਲ ਜੀ, ਪਿੰਡ ਕਾਕੜਾ ਤੋਂ। ਮੇਰੇ ਮਾਤਾ ਜੀ ਨੇ ਸਤਿਕਾਰਯੋਗ ਇਹਨਾਂ ਬਜ਼ੁਰਗਾਂ ਦੀ ਜਿੱਥੇ ਕਿ 80 85 ਸਾਲ ਤੋਂ ਉੱਪਰ ਉਮਰ ਹੈ, ਇਹਨਾਂ ਨੇ ਘਰੇ ਆਰਾਮ ਕਰਨਾ ਸੀ, ਸੁੱਖ ਸ਼ਾਂਤੀ ਨਾਲ ਬਹਿਣਾ ਸੀ, ਤੇ ਇਹਨਾਂ ਦੇ ਅੱਜ ਹਿਰਦੇ ਇੰਨੇ ਵਲੁੰਦਰੇ ਹੋਏ ਨੇ ਤੇ ਲਗਾਤਾਰ ਘੋਰ ਬੇਅਦਬੀਆਂ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ, ਜਿਨ੍ਹਾਂ ਨੂੰ ਅਸੀਂ ਸਭ ਕੁਝ ਮੰਨਦੇ ਹਾਂ, ਸਾਰੀਆਂ ਖੁਸ਼ੀਆਂ ਪਾਤਸ਼ਾਹ ਜੀ ਤੋਂ ਲੈਂਦੇ ਹਾਂ, ਪਰ ਉਹਨਾਂ ਦੇ ਵਾਸਤੇ ਕੋਈ ਸਖਤ ਕਾਨੂੰਨ ਅੱਜ ਤੱਕ ਨਹੀਂ ਬਣਾਇਆ ਗਿਆ।
ਹੂੰ ਹੂੰ
ਸਗੋਂ ਸਾਨੂੰ ਵੱਡੇ ਵੱਡੇ ਚੈਲੰਜ ਕੀਤੇ ਜਾਂਦੇ, 2 ਮਹੀਨੇ 'ਚ ਅਗਲਾ ਬਾਹਰ ਆ ਜਾਂਦਾ ਹੈ ਬੇਅਦਬੀ ਕਰਕੇ। ਤਾਂ ਬੇਅੰਤ ਬਾਰ-ਬਾਰ ਬੇਅਦਬੀਆਂ ਨਾ ਰੋਕਣ ਦਾ ਇੱਕੋ ਹੀ ਕਾਰਨ ਹੈ ਵੀ ਸਖਤ ਕਾਨੂੰਨ ਨਹੀਂ ਬਣਾਇਆ ਗਿਆ। ਭਾਈ ਗੁਰਜੀਤ ਸਿੰਘ ਜੀ ਧੰਨ ਹਨ, ਧੰਨ ਹੈ ਉਹਨਾਂ ਦੀ ਸੇਵਾ, ਧੰਨ ਹੈ ਉਹਨਾਂ ਦੀ ਮਾਤਾ, ਜਿਨ੍ਹਾਂ ਨੇ ਐਡਾ ਵੱਡਾ ਹੰਬਲਾ ਮਾਰਿਆ ਕਿ ਦੁਨੀਆ ਨੂੰ ਜਗਾਉਣ ਵਾਸਤੇ ਕਿ ਸਖਤ ਕਾਨੂੰਨ ਬਣਾਏ ਜਾਣ ਤੇ ਧਾਰਮਿਕ ਜੋ ਸਿਧਾਂਤ ਹਨ ਸਾਡੇ, ਧਾਰਮਿਕ ਗ੍ਰੰਥ ਹਨ, ਉਹਨਾਂ ਦੀ ਕੋਈ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ।
ਇਹ ਜੀ ਜਿਹੜੀਆਂ ਸਾਡੀਆਂ ਪੰਥਕ ਪਾਰਟੀਆਂ ਕਹਾਉਂਦੀਆਂ ਨੇ, ਹੁਣ ਤਾਂ ਬਹੁਤ ਧੜੇ ਬਣ ਗਏ, ਉਹਨਾਂ ਚੋਂ ਕੋਈ ਨਹੀਂ ਪਹੁੰਚ ਰਿਹਾ ਜੀ। ਅੱਜ ਹਿੰਦੂ ਵੀਰ ਪਹੁੰਚ ਗਏ, ਇੱਕ ਵਾਰ ਕਿਹਾ ਉਹ ਪਹੁੰਚ ਗਏ ਨੇ, ਸਾਡੇ ਜਿਹੜੇ ਪੰਥਕ ਨੇ ਉਹ ਪਹੁੰਚ ਨਹੀਂ ਰਹੇ।
ਵਾਹਿਗੁਰੂ ਜੀ, ਜੇ ਪੰਥਕ ਸਾਡੇ ਪਹੁੰਚੇ ਹੁੰਦੇ ਤਾਂ ਸਾਡਾ ਇੱਥੇ ਤੱਕ ਮਸਲਾ ਜਾਂਦਾ ਨਹੀਂ ਸੀ, ਠੀਕ ਹੈ ਨਾ। ਸਾਡੇ ਆਪਣੇ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਜ਼ੋਰ ਲੱਗਿਆ ਹੋਇਆ ਪੂਰਾ, ਧੜੇਬਾਜ਼ੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਇਸ ਕਰਕੇ ਸਾਡਾ ਨਾਸ ਹੋ ਰਿਹਾ। ਸਾਨੂੰ ਕੌਡੀ ਜਿੰਨੇ ਬੰਦੇ ਨੇ ਜਿਹੜੇ ਕੌਡੀ ਜਿੰਨੀਆਂ ਸਰਕਾਰਾਂ ਸਾਡੇ ਸਾਹਮਣੇ, ਜਿਨ੍ਹਾਂ ਨੇ ਸਾਡਾ ਅਕਾਲ ਤਖਤ ਸਾਹਿਬ ਹੋਵੇ, ਸਭ ਕੁਝ ਸਾਡਾ ਹੁਕਮ ਚੱਲਦਾ ਹੋਵੇ, ਤੇ ਸਾਡੇ ਪਾਤਸ਼ਾਹ ਨੇ ਇੰਨੀਆਂ ਸਾਨੂੰ ਵਡਿਆਈਆਂ ਦਿੱਤੀਆਂ ਹੋਣ, ਪਰ ਅਸੀਂ ਤਾਂ ਤਾਂ ਤੇ ਖੇਰੂ ਖੇਰੂ ਹੋ ਕੇ ਤਾਂ ਹੀ ਠੋਕਰਾਂ ਖਾ ਰਹੇ ਹਾਂ, ਤਾਂ ਹੀ ਸਰਕਾਰਾਂ ਦੀਆਂ ਮਿੰਨਤਾਂ ਕਰ ਰਹੇ ਹਾਂ। ਸਾਨੂੰ ਕੀ ਲੋੜ ਸੀ ਕਿਸੇ ਦੀ ਮਿੰਨਤਾਂ ਕਰਨ ਦੀ ਭਾਈ? ਸਾਡੇ ਕੋਲ ਸਭ ਕੁਝ ਸੀ, ਸਾਡੇ ਪਾਤਸ਼ਾਹ ਜੀ ਨੇ ਸਭ ਕੁਝ ਵਾਰ ਕੇ ਸਾਨੂੰ ਸਰਦਾਰੀਆਂ ਬਖਸ਼ੀਆਂ ਸਨ, ਸਾਨੂੰ ਮਾਣ ਬਖਸ਼ਿਆ ਸੀ, ਪਰ ਉਸੇ ਪੰਜਾਬ ਨੂੰ ਅੱਜ ਖੇਰੂ ਖੇਰੂ ਕਰਕੇ, ਨਸ਼ਿਆਂ 'ਚ ਵੰਡ ਕੇ, ਕਿਸੇ ਨੂੰ ਕਿਸੇ ਤਰ੍ਹਾਂ ਵੰਡ ਕੇ, ਜਦੋਂ ਅਸੀਂ ਇਕੱਤਰ ਹੋਵਾਂਗੇ, ਨਾਲ ਦੀ ਨਾਲ ਸਾਡੀ ਚੜ੍ਹਦੀ ਕਲਾ, ਤਾਂ ਸਾਨੂੰ ਕਿਸੇ ਦੇ ਅੱਗੇ ਲੜਕੜੀਆਂ ਕੱਢਣ ਦੀ ਲੋੜ ਨਹੀਂ।
ਕਦੋਂ ਹੋਵਾਂਗੇ ਜੀ? ਧੜੇ ਬਣੀ ਜਾਂਦੇ ਨੇ, ਇਕੱਤਰ ਵੱਲ ਨੂੰ ਤਾਂ ਕੋਈ ਵਧ ਨਹੀਂ ਰਿਹਾ। ਅੱਜ ਸਾਰਿਆਂ ਦਾ ਸਾਂਝਾ ਹੈ ਜੀ ਧੰਨ ਗੁਰੂ ਗ੍ਰੰਥ ਸਾਹਿਬ, ਉਹਦੇ ਵਾਸਤੇ ਇਕੱਠੇ ਨਹੀਂ ਹੋਏ, ਫੇਰ ਕਦੋਂ ਹੋਣਗੇ ਇਹ?
ਹਾਂਜੀ ਵਾਹਿਗੁਰੂ ਜੀ, ਤਾਂ ਹੀ ਸਾਡੀ ਨਲਾਇਕੀ ਹੈ ਸਾਰੀ, ਇਸੇ ਕਰਕੇ ਅਸੀਂ ਆਪੋ ਧਾਪ ਪਈ ਹੈ ਸਾਨੂੰ, ਸਾਡੀਆਂ ਚੌਧਰਾਂ ਸਾਨੂੰ ਮਾਰ ਲਿਆ ਸਾਡੀਆਂ ਪ੍ਰਧਾਨਗੀਆਂ ਨੇ। ਇਸ ਕਰਕੇ ਅਸੀਂ ਖੇਰੂ ਖੇਰੂ ਹੋ ਕੇ ਅਸੀਂ ਖੁਆਰ ਹੋ ਰਹੇ ਹਾਂ। ਜਦੋਂ ਅਸੀਂ ਇਕੱਤਰ ਹੋ ਗਏ ਤੇ ਚੜ੍ਹਦੀ ਕਲਾ ਸਾਡੀ ਹੋਣੀ ਹੋਣੀ ਹੈ ਖਾਲਸੇ ਦੀ। ਇੱਕ ਦਿਨ ਖਾਲਸਾ ਖੁਦ ਖੁਦਾ ਹੈ, ਸੱਚੇ ਪਾਤਸ਼ਾਹ ਨੇ ਇੱਥੋਂ ਤੱਕ ਸਾਨੂੰ ਮਾਣ ਬਖਸ਼ਿਆ, ਪਰ ਅਸੀਂ ਜਣੇ ਖਣੇ ਦੀਆਂ ਲੇੜਕਣੀਆਂ ਕੱਢਦੇ ਫਿਰਦੇ ਹਾਂ। ਇਸ ਦਾ ਇੱਕੋ ਹੀ ਇੱਕ ਹੱਲ ਹੈ ਕਿ ਅਸੀਂ ਸਾਰੇ ਇਕੱਤਰ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਝੰਡੇ ਨੂੰ ਪ੍ਰਵਾਨ ਹੋਈਏ, ਤਾਂ ਹੀ ਸਾਡੀ ਚੜ੍ਹਦੀ ਕਲਾ ਹੋ ਸਕਦੀ ਹੈ। ਤਾਂ ਸਾਨੂੰ ਇਹੋ ਜਿਹੇ ਕੋਈ ਨਾ ਭਾਈ ਗੁਰਜੀਤ ਸਿੰਘ ਨੂੰ ਇਸ ਤਰ੍ਹਾਂ ਦੇ ਸੰਘਰਸ਼ ਕਰਨੇ ਪੈਣ, ਨਾ ਕੋਈ ਹੋਰ ਕਿਸੇ ਨੂੰ ਆਪਣੇ ਪਰਿਵਾਰ ਨੂੰ ਛੱਡ ਕੇ, ਸੁੱਖ ਸਹੂਲਤਾਂ ਛੱਡ ਕੇ ਇਸ ਤਰ੍ਹਾਂ ਦੇ ਟਾਵਰਾਂ ਤੇ ਬੈਠਣਾ ਪਵੇ। ਦੂਜੀ ਮੰਜ਼ਿਲ ਤੇ ਰਹਿਣਾ ਹੋਵੇ ਤਾਂ ਕਿੰਨੀ ਤਪਸ਼ ਵੱਧ ਜਾਂਦੀ ਹੈ ਥੱਲੜੀ ਮੰਜ਼ਿਲ ਨਾਲੋਂ, ਤੇ 40 ਮੰਜ਼ਿਲਾਂ ਉੱਪਰ ਦੀ ਆਪਾਂ ਗੱਲ ਕਰੀਏ ਤਾਂ 400 ਫੁੱਟ ਦੇ ਕਿੰਨਾ ਕੁ ਉਹਦਾ ਦੁੱਖ ਸਹਾਰ ਰਹੇ ਨੇ ਆਪਣੇ ਪਿੰਡੇ ਤੇ, ਪਰ ਉਹਨਾਂ ਨੇ ਸੀ ਨਹੀਂ ਕੀਤੀ। ਧੰਨ ਹੈ ਉਹਨਾਂ ਦਾ ਜਿਗਰਾ ਸੱਚੇ ਪਾਤਸ਼ਾਹ, ਧੰਨ ਉਹਨਾਂ ਦੀ ਤਪੱਸਿਆ, ਜੇ ਉਹ ਜੋ ਐਡਾ ਵੱਡਾ ਜਿਗਰਾ ਲੈ ਕੇ ਬੈਠੇ ਹਨ, ਸਾਨੂੰ ਜਗਾ ਰਹੇ ਹਨ, ਪਰ ਅਸੀਂ ਫਿਰ ਵੀ ਨਹੀਂ ਜਾਗ ਰਹੇ। ਅਸੀਂ ਸਾਡਾ ਬੱਚੇ ਬੱਚੇ ਦਾ ਫਰਜ਼ ਬਣਦਾ, ਜਦੋਂ ਕੋਈ ਆਵਾਜ਼ ਪਵੇ ਤਾਂ ਅਸੀਂ ਰਲ ਮਿਲ ਕੇ ਇਕੱਤਰ ਹੋਈਏ। ਤਾਂ ਚੜ੍ਹਦੀ ਕਲਾ ਨਾਲ ਸਰਕਾਰਾਂ ਦੀ ਕੀ ਔਕਾਤ ਹੈ, ਸਾਰਾ ਸਰਕਾਰਾਂ ਸਾਡੇ ਕਰਕੇ ਨੇ। ਜਿਹੜੇ ਆਮ ਸੀ ਉਹਨਾਂ ਨੂੰ ਅਸੀਂ ਖਾਸ ਬਣਾਇਆ, ਅਸੀਂ ਆਮ ਖਾਸ ਨੂੰ ਇੱਕ ਮਿੰਟ 'ਚ ਆਮ ਬਣਾ ਸਕਦੇ ਹਾਂ, ਉਹਨਾਂ ਨੂੰ ਥੱਲੇ ਲਾ ਸਕਦੇ ਹਾਂ, ਜੇ ਸਾਡੇ 'ਚ ਤਾਕਤ ਹੋਵੇ, ਸਾਡੀ ਇਕੱਤਰਤਾ ਹੋਵੇ। ਇਹ ਇਕੱਤਰਤਾ ਹੀ ਤਾਂ ਹੀ ਹੋਈ ਹੈ ਜੇ ਅਸੀਂ ਗੁਰੂ ਦੇ ਸ਼ਬਦ ਨਾਲ ਟੁੱਟ ਗਏ ਹਾਂ। ਗੁਰੂ ਦੇ ਸ਼ਬਦ ਨਾਲ ਜੁੜ ਕੇ ਗੁਰੂ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਆਪਾਂ ਲਾਗੂ ਕਰੀਏ ਆਪਣੇ ਤੇ ਪਹਿਲਾਂ, ਤੇ ਆਲੇ ਦੁਆਲੇ ਤੇ ਆਪਣੇ ਆਪ ਲਾਗੂ ਹੋ ਜੂ, ਤੇ ਤਾਂ ਹੀ ਚੜ੍ਹਦੀ ਕਲਾ ਹੋਣੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ ਅੰਗ ਸੰਗ ਸਹਾਇ। ਐਸੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਨੇ ਤੁਰਨ ਫਿਰਨ ਵਿੱਚ ਅਸੀਂ ਚੱਕ ਕੇ ਲਿਆਏ। ਬਰਗਾੜੀ ਮੋਰਚੇ 'ਚ ਅਸੀਂ ਇੱਕ ਵਾਰੀ ਬੱਸ ਲੈ ਕੇ ਗਏ, ਜਦੋਂ ਬੇਅਦਬੀਆਂ ਹੋਈਆਂ ਤਾਂ ਮਾਤਾ ਜੀ ਸਾਡੇ ਨਾਲ ਆਉਣ ਸਾਰ ਇੰਨੇ ਨਾਰਾਜ਼ ਹੋਏ, ਕਹਿੰਦੇ ਤੁਸੀਂ ਸਾਨੂੰ ਕਿਉਂ ਨਹੀਂ ਲੈ ਕੇ ਬਰਗਾੜੀ ਮੋਰਚੇ 'ਚ, ਤੇ ਸਾਡਾ ਵੀ ਗੁਰੂ ਨਾਲ ਉੱਡਾ ਹੀ ਸਾਥ ਹੈ। ਫਿਰ ਅਗਲੀ ਵਾਰੀ ਅਸੀਂ ਇੰਨੀ ਦੂਰ ਚੱਕ ਕੇ ਮਾਤਾ ਜੀ ਨੂੰ ਬਰਗਾੜੀ ਮੋਰਚੇ 'ਚ ਲੈ ਕੇ ਗਏ। ਸਾਰੇ ਇਹਨਾਂ ਵੱਲ ਵੇਖ ਰਹੇ ਸੀ ਆਲੇ ਦੁਆਲੇ ਕਿ ਇਸ ਉਮਰ ਦੇ ਵਿੱਚ ਮਾਤਾ ਦੇ ਵਿੱਚ ਕਿੰਨਾ ਜਜ਼ਬਾ ਹੈ ਤੇ ਕਿੰਨਾ ਇਹਨਾਂ ਦੇ ਦੁੱਖ ਹੈ ਹਿਰਦੇ ਦੇ ਵਿੱਚ ਕਿ ਗੁਰੂ ਸਾਹਿਬ ਦੀ ਬੇਅਦਬੀ ਹੋਣੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸੇ ਕਰਕੇ ਸਾਨੂੰ ਇਹ ਸਾਰੇ ਦੁੱਖ ਦੇਖਣੇ ਪੈ ਰਹੇ ਨੇ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਨੂੰ ਚੜ੍ਹਦੀ ਕਲਾ ਤਾਂ ਹੀ ਹੋਣੀ ਹੈ ਤੇ ਅਸੀਂ ਇਕੱਤਰਤਾ ਹੀ ਹੋਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਬਜ਼ੁਰਗ ਮਾਤਾ ਨੇ ਜਿਹੜੇ ਉਹਨਾਂ ਦੇ ਅੰਦਰ ਦਰਦ ਜਾਗਿਆ, ਉਹਨਾਂ ਦਾ ਗੁਰੂ ਨਾਲ ਪਿਆਰ ਸੀ, ਉਹ ਇੱਥੇ ਪਹੁੰਚੇ ਨੇ। ਫਿਲਹਾਲ ਸਾਡੀਆਂ ਸਰਕਾਰਾਂ ਜਾਂ ਸਾਡੇ ਪੰਥਕ ਆਗੂ, ਉਹਨਾਂ ਦਾ ਹਾਲੇ ਜਿਹੜਾ ਪਿਆਰ ਆ ਉਹ ਨਹੀਂ ਜਾਗ ਰਿਹਾ, ਜਿਹੜੇ ਇੱਥੇ ਪਹੁੰਚੇ ਨਹੀਂ ਜਾਂ ਜਿਹੜੇ ਇਹਦੇ ਤੇ ਗੱਲ ਨਹੀਂ ਕਰ ਰਹੇ। ਫਿਲਹਾਲ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।